ਲਓ ਵੀ ਕਿਸਾਨ ਭਰਾਵੋ, ਅੱਜ ਆਪਣਾ ਝੋਨਾ 60 ਦਿਨਾਂ ਦਾ ਹੋ ਗਿਆ ਤੇ ਕਈ ਕਿਸਾਨ ਭਰਾ ਕਹਿੰਦੇ ਸੀਗੇ ਕਿ ਜਿਹੜਾ ਕੁਝ ਤੁਸੀਂ ਪਾਈ ਜਾਂਦੇ ਇਹਨੇ ਕੰਮ ਨਹੀਂ ਕਰਨਾ, ਇਹਦਾ ਡੱਕਾ ਫਾਇਦਾ ਨਹੀਂ। ਤੇ ਰਿਜ਼ਲਟ ਬਾਈ ਤੁਹਾਡੇ ਸਾਹਮਣੇ ਆ, ਇੱਕ ਸਾਰ ਖੜਾ ਉੱਤੋਂ, ਕੋਈ ਆਏ ਨਹੀਂ ਵੀ ਵਧਵਾਂ ਘਟਵਾਂ ਬੂਟਾ ਜਾਂ ਉੱਚਾ ਨੀਵਾਂ, ਤੇ ਆਹ ਰਿਜ਼ਲਟ ਤੁਹਾਡੇ ਸਾਹਮਣੇ ਆ। ਤੇ ਆਪਣਾ ਬਾਈ ਤਕਰੀਬਨ 6-7 ਸਾਲ ਤੋਂ ਜਿਹੜਾ ਤਜਰਬਾ, ਹਰੇਕ ਸਾਲ ਹੀ ਆਪਾਂ ਇਹ ਪਾਉਣੇ ਆ ਵਾਹਨ ਦੇ ਵਿੱਚ ਜਿਹੜਾ ਕੁਝ ਵੀ ਪਾਉਣੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਾਂਗੇ। ਪਹਿਲੀ ਗੱਲ ਤਾਂ ਬਾਈ ਸਾਡੇ ਵਾਹਣ ਜਿਹੜੇ ਪੱਕੇ ਆ ਤੇ ਨਹਿਰ ਦਾ ਪਾਣੀ ਬਹੁਤ ਜ਼ਿਆਦਾ। ਆਪਾਂ ਕੋਈ ਇਹ ਨਹੀਂ ਕਿਸਾਨ ਭਰਾਵਾਂ ਨੂੰ ਕਹਿੰਦੇ ਵੀ ਤੁਸੀਂ ਇਹੀ ਚੀਜ਼ ਪਾਇਆ ਕਰੋ, ਅਲੱਗ-ਅਲੱਗ ਵਾਹਣਾਂ ਦਾ ਹੁੰਦਾ ਬਾਈ, ਕਿਤੇ ਕਾਸੇ ਦੀ ਘਾਟ ਹੁੰਦੀ ਆ, ਕਿਤੇ ਕਾਸੇ ਦੀ ਘਾਟ ਹੁੰਦੀ ਆ। ਸਿਰਫ ਆਪਾਂ ਜਾਣਕਾਰੀ ਲਈ ਦੱਸਦੇ ਹੁੰਦੇ ਆ ਆਪਣੇ ਕਿਸਾਨ ਭਰਾਵਾਂ ਨੂੰ ਵੀ ਜਿਹੜੇ ਪੱਕੇ ਵਾਹਣ ਅਸੀਂ ਕੀ ਕੁਛ ਪਾਉਣੇ ਆ, ਕਿੰਨਾ ਜਿਹੜਾ ਝੋਨਾ ਕਿਸ ਤਰ੍ਹਾਂ ਦੀ ਜਿਹੜੀ ਗਰੋਥ ਰਹਿੰਦੀ ਆ। ਆਹ ਤੁਸੀਂ ਪਹਿਲਾਂ ਤਾਂ ਗਰੋਥ ਕਰ ਲਓ ਚੈੱਕ, ਅੱਜ 60 ਦਿਨਾਂ ਦਾ ਝੋਨਾ ਹੋ ਗਿਆ ਬਾਈ ਤੇ ਬਿਲਕੁਲ ਇੱਕ ਸਾਰ ਖੜਾ ਉੱਤੋਂ। ਤਿੰਨ ਗੱਟੇ ਆਪਾਂ ਇਹਦੇ ਵਿੱਚ ਯੂਰੀਆ ਦੇ ਪਾਏ ਆ। ਕਈ ਆਪਣੇ ਕਿਸਾਨ ਭਰਾ ਚਾਰ ਚਾਰ ਗੱਟੇ ਵੀ ਪਾ ਦਿੰਦੇ ਆ, ਪਰ ਬਾਈ ਆਪਾਂ ਜਦੋਂ 50 ਕਿਲੋ ਦਾ ਗੱਟਾ ਸੀਗਾ ਉਦੋਂ ਵੀ ਤਿੰਨ ਹੀ ਗੱਟੇ ਪਾਉਂਦੇ ਸੀ ਤੇ ਹੁਣ 45 ਕਿਲੋ ਦਾ ਹੁਣ ਵੀ ਤਿੰਨ ਹੀ ਪਾਉਣੇ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਝੋਨਾ ਲਾਇਆ ਸੀਗਾ ਬਾਈ, 600 ml ਜਿਹੜੀ ਪਟੀਲਾ ਕਲੋਰ ਪਾਈ ਸੀਗੀ ਤੇ ਉਸ ਤੋਂ 8 ਦਿਨਾਂ ਬਾਅਦ ਜਿੱਦੇ ਝੋਨਾ ਲੱਗੇ ਨੂੰ 8 ਦਿਨ ਹੋ ਗਏ ਸੀਗੇ, ਇੱਕ ਗੱਟਾ ਸੁਫਰ ਦਾ ਤੇ ਇੱਕ ਗੱਟਾ ਯੂਰੀਆ ਦਾ ਪਾਇਆ ਸੀਗਾ। ਤੇ ਉਸ ਤੋਂ 8 ਦਿਨਾਂ ਬਾਅਦ ਇੱਕ ਗੱਟਾ ਯੂਰੀਏ ਦਾ ਤੇ ਅੱਧਾ ਕਿਲੋ ਵਿੱਚ ਹੈਮੀ ਐਗਰੋ ਦਾ ਜਿਹੜਾ ਆਪਾਂ 1263 ਪਾਇਆ ਸੀਗਾ। ਤੇ ਕਈ ਆਪਣੇ ਕਿਸਾਨ ਭਰਾ ਕਹਿੰਦੇ ਸੀ ਵੀ 1263 ਕੰਮ ਨਹੀਂ ਕਰਦਾ, ਪਰ ਬਈ ਆਹ ਤੁਹਾਡੇ ਸਾਹਮਣੇ ਆ ਰਿਜ਼ਲਟ। 1263 ਨਾਲ ਇੱਕ ਤਾਂ ਰੰਗ ਬਹੁਤ ਸੋਹਣਾ ਬਣਾਉਂਦਾ ਝੋਨਾ ਤੇ ਦੂਜਾ ਉੱਤੋਂ ਕਾਲਾ ਰਹਿੰਦਾ ਝੋਨਾ। ਕੋਈ ਆਏਂ ਨਹੀਂ ਵੀ ਗਰਮੀ ਨਾਲ ਜਿਵੇਂ ਪੱਤੇ ਸੁੱਕਣ ਲੱਗ ਜਾਂਦੇ, ਸਾਡੇ ਬਈ ਬਿਲਕੁਲ ਨਹੀਂ ਸਮੱਸਿਆ ਆਈ। ਤੇ ਉਦੋਂ ਬਾਅਦ ਜਦੋਂ ਦੂਜੀ ਰੇਹ ਤੋਂ ਤਕਰੀਬਨ ਹਫ਼ਤਾ ਕੁ ਬਾਅਦ ਆਪਾਂ ਜਿਹੜੀ 400, 250 ml ਲੈਂਬੜਾ ਪਾਈ ਸੀਗੀ, 4 ਕਿੱਲਿਆਂ ਤੇ 1 ਲੀਟਰ ਜਿਹੜਾ ਲੈਂਬੜਾ ਦਾ ਪਾਇਆ ਸੀਗਾ, 250 ml ਕਿੱਲੇ ਦੀ ਡੋਜ਼ ਪਾਈ ਸੀ, 4 ਕਿੱਲਿਆਂ ਤੇ ਆਪਾਂ ਲੀਟਰ ਪਾਉਣੇ ਹੁੰਦੇ ਆ। ਕਈ ਆਪਣੇ ਕਿਸਾਨ ਭਰਾ ਕਹਿੰਦੇ ਸੀ ਵੀ ਲੈਂਬੜਾ ਕੰਮ ਨਹੀਂ ਕਰਦੀ, ਪਰ ਬਈ ਲੈਂਬੜਾ ਕਲੋਰੋ ਜਿੰਨਾ ਹੀ ਕੰਮ ਕਰਦੀ ਆ, ਨਾਲੇ ਤਾਂ ਸਸਤੀ ਪੈਂਦੀ ਆ ਤੇ ਨਾਲੇ ਕੰਮ ਕਲੋਰੋ ਜਿੰਨਾ ਕਰਦੀ ਆ। ਸਾਡਾ ਤਕਰੀਬਨ 6 ਸਾਲ ਤੋਂ ਤਜਰਬਾ ਰਿਹਾ, ਅਸੀਂ ਕਦੇ ਕਲੋਰੋ ਨਹੀਂ ਪਾਈ, ਲੈਂਬੜਾ ਪਾਉਣੇ ਆ। ਤੇ ਉਦੋਂ ਦੂਜੀ ਰੇਹ ਤੋਂ ਤਕਰੀਬਨ 8 ਦਿਨਾਂ ਬਾਅਦ ਜਿਹੜਾ ਆਪਾਂ ਤੀਜਾ ਗੱਟਾ ਯੂਰੀਏ ਦਾ ਪਾਤਾ ਸੀਗਾ। ਤਿੰਨ ਗੱਟੇ ਆਪਾਂ ਜਿਹੜੇ ਯੂਰੀਆ ਦੇ ਪਾਉਣੇ ਆ 45 ਕਿਲੋ ਦੇ ਆ, ਹੁਣ ਵੀ 45 ਕਿਲੋ ਦਾ ਤਿੰਨ ਹੀ ਗੱਟੇ ਪਾਉਣੇ ਆ, ਤੇ ਜਦੋਂ 50 ਕਿਲੋ ਦੇ ਉਦੋਂ ਵੀ ਤਿੰਨ ਪਾਉਂਦੇ ਸੀ। ਉਸ ਤੋਂ ਬਾਅਦ ਆਪਾਂ ਪਾਉਣੀ ਸੀਗੀ ਪਦਾਨ, ਕਿਉਂਕਿ ਵਿੱਚ ਬਾਈ ਮਾੜੀ ਮੋਟੀ ਜਿਹੜੀ ਗੋਭ ਵਾਲੀ ਸੁੰਡੀ ਦੀ ਸਮੱਸਿਆ ਸੀਗੀ, ਪਰ ਸਾਡੇ ਦੋ ਮੀਂਹ ਪੈ ਗਏ ਬਾਈ, ਇੱਕ ਤਾਂ ਕੱਲ੍ਹ ਹੀ ਪੈ ਕੇ ਹਟਿਆ, ਇੱਕ ਉਦੋਂ 6-7 ਦਿਨ ਜਿਹੜਾ ਪਹਿਲਾਂ ਪੈ ਕੇ ਹਟਿਆ। ਪਹਿਲਾਂ ਵਾਲਾ ਮੀਂਹ ਭਾਰਾ ਸੀਗਾ, ਉਹਨੇ ਜਿਹੜੀ ਮਾੜੀ ਮੋਟੀ ਕੋਈ ਪੱਤਾ ਲਪੇਟ ਜਾਂ ਗੋਭ ਵਾਲੀ ਸੁੰਡੀ ਸੀਗੀ ਉਹ ਬਿਲਕੁਲ ਕੇਰਾਂ ਖਤਮ ਕਰਤੀ। ਤੇ ਹੁਣ ਆਪਾਂ ਬਾਈ ਜਦੋਂ ਗਰਮੀ ਹੋਈ ਹੈ ਨਾ ਜਾਂ ਦੁਬਾਰਾ ਅਟੈਕ ਹੋਇਆ ਗੋਭ ਵਾਲੀ ਸੁੰਡੀ ਦਾ, ਉਦੋਂ ਆਪਾਂ 8 ਕਿਲੋ ਬਾਈ ਪਾਵਾਂਗੇ ਪਦਾਨ। ਕਈ ਆਪਣੇ ਕਿਸਾਨ ਭਰਾ ਸਪਰੇਅ ਕਰ ਦਿੰਦੇ ਆ, ਪਰ ਅਸੀਂ ਬਾਈ ਹਰ ਸਾਲ ਜਿਹੜੀ 8 ਕਿਲੋ ਕਿੱਲੇ ਦੀ ਡੋਜ਼ ਪਦਾਨ ਦੀ ਪਾਉਣੇ ਆ। ਤੇ ਉਦੋਂ ਬਾਅਦ ਆਪਾਂ ਦੋ ਕਰਾਂਗੇ ਬਾਈ ਇੱਥੇ ਸਪਰੇਆਂ। ਸਪਰੇਆਂ ਦੇ ਵਿੱਚ ਆਪਾਂ ਇੱਕ ਪੂਰਾ ਚੰਗਾ ਫੰਗੀਸਾਈਡ, ਇੱਕ ਜਿਹੜਾ ਲਿਕੁਇਡ ਅਕਟਾਰਾ ਤੇ ਇੱਕ ਜਿਹੜੀ ਸੁੰਡੀ ਵਾਲੀ ਸਪਰੇਅ ਕਰਾਂਗੇ। ਦੋ ਸਪਰੇਆਂ ਆਪਾਂ ਕਰਦੇ ਹਾਂ, ਇੱਕ ਵਾਰੀ ਪਦਾਨ ਪਾਉਣੇ ਆ ਤੇ ਦੋ ਸਪਰੇਆਂ ਜਿਹੜੀਆਂ ਆਪਾਂ ਕਰਦੇ ਆ, ਇੱਕ ਸੁੰਡੀ ਵਾਲੀ ਤੇ ਇੱਕ ਆ ਗਈ ਤੇਲੇ ਵਾਲੀ ਤੇ ਇੱਕ ਫੰਗੀਸਾਈਡ। ਤਿੰਨੋਂ ਰਲਾ ਕੇ ਜਿਹੜੀ ਆਪਾਂ ਦੋ ਸਪਰੇਆਂ ਕਰਾਂਗੇ ਤੇ ਰਿਜ਼ਲਟ ਬਾਈ ਤੁਹਾਡੇ ਸਾਹਮਣੇ ਆ। ਝਾੜ ਦੀ ਜੇ ਗੱਲ ਕਰੀਏ ਬਾਈ, ਸਾਡੇ ਪਰਮਾਤਮਾ ਦੀ ਕਿਰਪਾ ਨਾਲ 90 ਮਣ ਤੋਂ ਕਦੇ ਨਹੀਂ ਝੋਨਾ ਘਟਿਆ। ਜਿੰਨਾ ਮਰਜ਼ੀ ਕੋਈ ਜਿਵੇਂ ਆਪਾਂ ਕਹੀਏ ਕੁਦਰਤੀ ਆਫਤ ਆ ਜਿਹੜਾ, ਪਰਮਾਤਮਾ ਦੀ ਇੰਨੀ ਕੁ ਕਿਰਪਾ, ਸਾਡੇ 90 92 ਮਣ ਦੀ ਜਿਹੜੀ ਔਸਤ ਬਾਈ ਪੈ ਜਾਂਦੀ ਆ ਉਹ। ਤੇ ਤੁਸੀਂ ਵੀ ਦੱਸੋ ਵੀ ਕਿਵੇਂ ਆਪਾਂ ਝੋਨੇ ਦੀ ਸੰਭਾਲ ਕਰਦੇ ਆ ਨਾ। ਆਪਣਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀਗਾ ਵੀ ਆਪਾਂ ਘੱਟ ਖਰਚੇ ਦੇ ਵਿੱਚ ਜਿਹੜਾ ਕਿਵੇਂ ਆਪਦਾ ਝੋਨਾ ਕਾਮਯਾਬ ਕਰ ਸਕਦੇ ਆ। ਆਪਾਂ ਇਹ ਵੀ ਨਹੀਂ ਕਿਸਾਨ ਭਰਾਵਾਂ ਨੂੰ ਰਾਏ ਦਿੰਦੇ ਵੀ ਤੁਸੀਂ ਵੀ ਇਹੀ ਪਾਓ ਨਾ, ਕਿਉਂਕਿ ਹਰੇਕ ਬੰਦੇ ਦੀ ਬਈ ਆਪੋ ਆਪਣੀ ਸੋਚ, ਆਪੋ ਆਪਣਾ ਤਜਰਬਾ ਤੇ ਅੱਡੋ ਅੱਡੀ ਵਾਹਣਾਂ ਦਾ ਹਿਸਾਬ ਹੁੰਦਾ ਸਾਡੇ। ਪਰ ਬਈ ਆਪਾਂ ਪਹਿਲਾਂ ਵੀ ਦੱਸਿਆ ਸੀ ਵੀ ਪੱਕੇ ਵਾਹਣ ਆ, ਨਹਿਰ ਦਾ ਪਾਣੀ ਬਹੁਤ ਜ਼ਿਆਦਾ, ਕੁਛ ਤਾਂ ਨਹਿਰ ਦੇ ਪਾਣੀ ਨਾਲ ਜਿਹੜਾ ਝੋਨਾ ਵੈਸੇ ਹੀ ਕੱਦ ਕਾਠ ਜ਼ਿਆਦਾ ਕਰ ਜਾਂਦਾ ਨਾ। ਤੇ ਬਾਕੀ ਬਈ ਆਪਾਂ ਆਹ ਕੁਛ ਪਾਉਣੇ ਆ ਤੇ ਆਪਾਂ ਕਿਸਾਨ ਭਰਾਵਾਂ ਨੂੰ ਬਾਈ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਵੀ ਆਪੋ ਆਪਣਾ ਬਾਈ ਤਜਰਬਾ ਜ਼ਰੂਰ ਸਾਂਝਾ ਕਰਿਆ ਕਰੋ। ਆਮ ਤੌਰ ਤੇ ਕੀ ਹੁੰਦਾ, ਆਪਾਂ ਲੀਟਰ ਲੁਕੋ ਦਿੰਨੇ ਆ, ਜੇ ਕੋਈ ਵਿੱਚ ਹੋਰ ਮਿਕਸਚਰ ਪਾਉਣੇ ਆ ਨਾ, ਉਹ ਵੀ ਆਪਾਂ ਦੱਸਦੇ ਨਹੀਂ। ਪਰ ਬਾਈ ਯਾਰ ਕਿਸਾਨ ਭਰਾਵਾਂ ਨੂੰ ਦੱਸਿਆ ਕਰੋ, ਹਰੇਕ ਆਪਣੇ ਕਿਸਾਨ ਭਰਾ ਕੋਲੇ ਆਪੋ ਆਪਣਾ ਤਜਰਬਾ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। 2 ਮਹੀਨਿਆਂ ਦਾ ਅੱਜ ਆਪਣਾ ਜਿਹੜਾ ਝੋਨਾ ਹੋ ਗਿਆ, ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਨਾ ਕੋਈ ਵਧਵਾਂ ਘਟਵਾਂ ਬੂਟਾ, ਸਿਰਫ 2-3 ਬੂਟੇ ਤੁਹਾਨੂੰ ਵੀਡੀਓ ਦੇ ਵਿੱਚ ਦਿਖਦੇ ਹੋਣਗੇ, ਉਹ ਆਪਾਂ ਦਾਤੀ ਨਾਲ ਜਿਹੜੇ ਵੱਢ ਦਾਂਗੇ। ਤੇ ਬੀ ਆਪਾਂ ਬਈ ਆਪ ਝਾੜ ਕੇ ਰੱਖਦੇ ਹੁੰਨੇ ਆ, ਘਰ ਦਾ ਬੀ ਪਾਉਣੇ ਆ, ਕੋਈ ਆਪਾਂ ਐ ਨਹੀਂ ਵੀ ਮੁੱਲ ਦਾ ਬੀ ਪਾਉਣੇ ਆ। ਤੇ ਬਿਲਕੁਲ ਹੀ ਨਹੀਂ ਸਮੱਸਿਆ ਆਉਂਦੀ ਵਧਵੇਂ ਘਟਵੇਂ ਬੂਟਿਆਂ ਦੀ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।